ਵੋਟਰ ਲਿਸਟਾਂ ਵਿੱਚ ਦਰਜ ਗਲਤ ਵੋਟਾਂ ਦਾ ਐਸ ਸੀ ਬੀਸੀ ਮੋਰਚਾ ਆਗੂਆਂ ਨੇ ਉਠਾਇਆ ਮੁੱਦਾ ਤੇ ਕਿਹਾ, ਜੇ ਸਰਕਾਰ ਨੇ ਨਾ ਕੀਤੀ ਸੁਧਾਈ ਤਾਂ ਕਰਾਂਗੇ ਸੂਬਾ ਪੱਧਰੀ ਸੰਘਰਸ਼ ਤੇ ਖੜਕਾਵਾਂਗੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ। ਸਰਕਾਰ ਨੂੰ ਲੰਬੇ ਹੱਥੀਂ ਲੈਂਦਿਆਂ ਬਲਵਿੰਦਰ ਕੁੰਭੜਾ ਨੇ ਕਿਹਾ, ਅਸੀਂ ਉੱਚ ਅਧਿਕਾਰੀਆਂ ਨੂੰ ਲਿਖਤੀ ਦਰਖਾਸਤਾਂ ਦਿੱਤੀਆਂ, ਨਹੀਂ ਹੋਈ ਕੋਈ ਕਾਰਵਾਈ। ਮੋਰਚਾ ਆਗੂ ਹਰਨੇਕ ਸਿੰਘ ਮਲੋਆ ਅਤੇ ਕਰਮ ਸਿੰਘ ਕੁਰੜੀ ਨੇ ਕਿਹਾ, ਸਾਰੀਆਂ ਸਰਕਾਰਾਂ ਨੇ ਆਪਣੇ ਸਵਾਰਥ ਲਈ ਬਣਾਈਆਂ ਜਾਅਲੀ ਵੋਟਾਂ। ਆਓ ਦੇਖਦੇ ਹਾਂ ਸਾਡੇ ਚੈਨਲ ਦੀ ਟੀਮ ਵੱਲੋਂ ਇਸ ਪ੍ਰੈਸ ਕਾਨਫਰੰਸ ਦੀ ਕੀਤੀ ਗਈ ਕਵਰੇਜ।
ਹਾਂਜੀ ਕੁੰਭੜਾ ਜੀ, ਅੱਜ ਜੋ ਪ੍ਰੈਸ ਕਾਨਫਰੰਸ ਰੱਖੀ ਗਈ, ਕਿਸ ਵਿਸ਼ੇ ਨੂੰ ਲੈ ਕੇ ਰੱਖੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੁਹਾਡਾ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਸਾਡੇ ਕੋਲੇ ਮੋਰਚੇ ਤੇ ਐਸਸੀ ਬੀਸੀ ਮਹਾਪੰਚਾਇਤ ਜੋ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਚੱਲ ਰਿਹਾ, ਉੱਥੇ ਤੁਸੀਂ ਲੋਕਾਂ ਦੀ ਆਵਾਜ਼, ਜਦੋਂ ਪਬਲਿਕ ਦੀ ਆਵਾਜ਼ ਹੈ, ਸਰਕਾਰ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਖ- ਹੋਵੇ ਗੱਲ, ਬਹੁਤ ਵੱਡੀ ਤੁਸੀਂ ਯੋਗਦਾਨ ਤੁਹਾਡਾ ਪੈ ਰਿਹਾ ਪ੍ਰੈਸ ਦਾ। ਗੱਲ ਕਰ ਲਈ ਹੈ ਜਿਹਦੇ ਸਬਜੈਕਟ ਦੀ, ਤੇ ਨਗਰ ਨਿਗਮ ਮੋਹਾਲੀ ਦੀਆਂ ਵੋਟਾਂ ਹੋਣ ਜਾ ਰਹੀਆਂ, ਜਿਹੜੀਆਂ ਫਰਵਰੀ 'ਚ ਜਾਂ ਮਾਰਚ 'ਚ, ਸੌ ਪਰਸੈਂਟ ਤਾਂ ਫਰਵਰੀ 'ਚ ਨਹੀਂ ਤਾਂ ਮਾਰਚ 'ਚ। ਸਾਡੇ ਮਾਨਯੋਗ ਸਰਕਾਰ, ਸਾਡੇ ਐਮਐਲਏ ਸਾਹਿਬ, ਹੋਰ ਵੀ ਸਾਰਾ ਪ੍ਰਸ਼ਾਸਨ ਜਿਹੜਾ ਹੈ ਐਲਾਨ ਕਰ ਰਿਹਾ ਵੀ ਹਾਂ, ਜਿਹੜੇ ਇਤਰਾਜ਼ ਮੰਗਣੇ ਸੀ, ਵਾਰਡਬੰਦੀ ਹੱਦਬੰਦੀ ਵਧਣੀ ਸੀ, ਉਹ ਪਹਿਲਾਂ ਲਿਟੀਗੇਸ਼ਨ ਪੈਂਦਾ ਰਿਹਾ ਵੀ ਹੱਦਬੰਦੀ ਨੂੰ ਵਧਾਉਣ ਵਾਸਤੇ ਏਰੀਆ ਪਾ ਗਿਆ, ਸਾਰਾ ਕੁਝ ਹੋ ਗਿਆ, ਤੇ ਹੁਣ ਸ਼ਾਇਦ ਉਹ ਨੋਟੀਫਿਕੇਸ਼ਨ ਹੋਣਾ ਜਾਂ ਉਹ ਇਹ ਦੋ ਮਹੀਨੇ 'ਚ ਵੋਟਾਂ ਪੈਣ ਜਾ ਰਹੀਆਂ। ਪਰ ਸਾਡੀ ਬੇਨਤੀ ਪ੍ਰਸ਼ਾਸਨ ਨੂੰ ਇਹ ਹੈ ਤੁਹਾਡੇ ਰਾਹੀਂ ਡਿਪਟੀ ਕਮਿਸ਼ਨਰ ਮੋਹਾਲੀ ਨੂੰ ਤੇ ਮਾਨਯੋਗ ਸਾਡਾ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਵੀ ਜਿਹੜੀਆਂ ਵੋਟਾਂ ਦੀ ਸੁਧਾਈ, ਹਰ ਛੇ ਮਹੀਨੇ ਬਾਅਦ ਵੋਟਾਂ ਹੁੰਦੀਆਂ, ਕਦੇ ਆਪਣੀਆਂ ਮਿਊਨਿਸਪਲ ਕਮੇਟੀ ਦੀਆਂ ਆ ਗਈਆਂ, ਕਦੇ ਅ, ਲੋਕ ਸਭਾ ਦੀਆਂ ਆ ਗਈਆਂ, ਕਦੇ ਵਿਧਾਨ ਸਭਾ ਦੀਆਂ ਆ ਗਈਆਂ, ਹਰ ਛੇ ਮਹੀਨੇ ਬਾਅਦ ਤਕਰੀਬਨ ਸਾਲ ਬਾਅਦ ਸੁਧਾਈ ਹੁੰਦੀ ਹੈ ਵੋਟਾਂ ਦੀ। ਪਰ ਲੇਕਿਨ ਜਿਹੜੇ ਬੀਐਲਓ ਲਾਏ ਜਾਂਦੇ ਨੇ, ਉਹ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਕਰਦੇ। ਉਹ ਦੌੜ ਭੱਜ ਕਰਕੇ, ਸਮਾਂ ਘੱਟ ਕਰਕੇ, ਜਾਂ ਮੁਲਾਜ਼ਮਾਂ ਨੂੰ ਲਾਇਆ ਜਾਂਦਾ, ਉਹਨਾਂ ਕੋਲ ਟਾਈਮ ਨਹੀਂ ਹੁੰਦਾ ਘਰ ਘਰ ਫਿਰਨ ਦਾ, ਉਹ ਫਾਰਮੈਲਿਟੀ ਖਾਨਾ ਪੂਰਤੀ ਦਾ ਕਰ ਲੈਂਦੇ ਆ। ਪਰ ਜਿਹੜੀ ਵੋਟਰ ਲਿਸਟਾਂ ਉਹ ਮੇਰੇ ਕੋਲ, ਮੈਂ ਤੁਹਾਨੂੰ ਦਿਖਾ ਸਕਦਾ। ਅੱਜ ਮਕਾਨ ਨੰਬਰ, ਜਿਵੇਂ ਕੁੰਬੜੇ ਪਿੰਡ ਦੀ ਗੱਲ ਕਰ ਲਈਏ, ਪਹਿਲਾਂ ਇਹਨਾਂ ਨੂੰ ਚਾਰ ਵਾਰਡਾਂ 'ਚ ਵੰਡਿਆ ਗਿਆ ਤਾਂ ਕੁੰਬੜੇ ਪਿੰਡ ਨੂੰ, ਹੁਣ ਉਹਨੂੰ ਦੋ ਵਾਰਡਾਂ 'ਚ ਵੰਡਿਆ ਗਿਆ। ਮਕਾਨ ਨੰਬਰ ਸਤਵੰਜਾ, ਸਾਡਾ ਇੱਕ ਮਾਨਯੋਗ ਸਾਡੇ ਐਮਸੀ ਆਮ ਆਦਮੀ ਪਾਰਟੀ ਤੇ ਦੋ ਵਾਰੀ ਐਮਸੀ ਬਣ ਲਏ, ਜਿਹਦੇ ਇੱਕ ਘਰ 'ਚ ਸਤਵੰਜਾ ਨੰਬਰ ਘਰ ਹੈਗਾ, ਉਹਨੂੰ ਸਤਵੰਜਾ ਏ, ਸਤਵੰਜਾ ਬੀ ਬਣਾ ਕੇ ਤਕਰੀਬਨ ਪੰਜਾਹ ਸੱਠ ਵੋਟਾਂ ਇੱਕ ਮਕਾਨ ਦੇ ਉਹਦਾ ਅਹ, ਉਹਦੇ 'ਚ ਬਣੀਆਂ ਹੋਈਆਂ, ਜਦ ਕਿ ਘਰ ਦੇ ਜਿਹੜੇ ਪਰਿਵਾਰ ਦੇ ਜੀ ਆ ਉਹ ਪੰਜ ਜਾਂ ਛੇ ਜਾਂ ਸੱਤ ਹੁੰਦੇ ਆ। ਸਤਵੰਜਾ ਅਠਵੰਜਾ ਵੋਟਾਂ ਜਦ ਇੱਕ ਮਕਾਨ 'ਚ ਬਣ ਜਾਣੀਆਂ, ਇੱਕ ਮਕਾਨ ਦੇ ਐਡਰੈਸ ਤੇ ਬਣ ਜਾਣੀਆਂ, ਉਹ ਸਾਰੀਆਂ ਵੋਟ ਕਿਰਾਏਦਾਰਾਂ ਦੀਆਂ ਵੋਟਾਂ ਗੀਆਂ। ਜਿਸ ਕਰਕੇ ਪਿੱਛੇ ਜਦੋਂ ਦੋ ਨੌਜਵਾਨ ਮੁੰਡੇ ਜਿਹੜੇ ਪ੍ਰਵਾਸੀ ਮਜ਼ਦੂਰਾਂ ਨੇ ਮਾਰੇ ਸੀ, ਤਿੰਨ ਦਿਨ ਸਾਨੂੰ ਸੰਘਰਸ਼ ਕਰਨਾ ਪਿਆ, ਏਅਰਪੋਰਟ ਰੋਡ ਜਾਮ ਕਰਨੀ ਪਈ, ਡੀਸੀ ਮੋਹਾਲੀ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਲਿਖ ਕੇ ਦੇਣਾ ਪਿਆ ਵੀ ਜਿਹੜੀਆਂ ਪ੍ਰਵਾਸੀਆਂ ਦੀਆਂ ਵੋਟਾਂ ਨੇ ਉਹ ਕੱਟੀਆਂ ਜਾਣ। ਜਿਸ ਬੰਦੇ ਦੀ ਇੱਥੇ ਪ੍ਰਾਪਰਟੀ ਨਹੀਂ, ਜਾਇਦਾਦ ਨਹੀਂ, ਘਰ-ਬਾਰ ਨਹੀਂ ਹੈ, ਜਿਹਨੇ ਪ੍ਰਾਪਰਟੀ ਲੈ ਲਈ, ਘਰ ਲੈ ਲਿਆ, ਉਹ ਵੋਟ ਦਾ ਹੱਕਦਾਰ ਹੈ, ਉਹ ਬਣਾ ਸਕਦਾ ਚਾਹੇ ਪ੍ਰਵਾਸੀ ਹੋਏ। ਪਰ ਜਿਸ ਬੰਦੇ ਦਾ ਇੱਥੇ ਘਰ-ਬਾਰ ਨਹੀਂ ਹੈ, ਪ੍ਰਵਾਸੀ ਨੇ, ਉਹਨਾਂ ਦੀਆਂ ਵੋਟਾਂ ਕੱਟੀਆਂ ਜਾਣ। ਲੋਕ ਬੈਨੀਫਿਟ ਡਬਲ ਡਬਲ ਨਾ ਲੈਣ। ਉਹਨਾਂ ਦੀਆਂ ਇੱਥੇ ਵੀ ਵੋਟਾਂ ਨੇ ਤੇ ਪਿੱਛੇ ਵੀ ਵੋਟਾਂ ਨੇ। ਮੇਰੇ ਕੋਲ ਦੋ ਤਿੰਨ ਪਿੰਡ ਹੈਗੇ ਇੱਥੇ, ਜਿਹੜੇ ਸਾਡੇ ਪਿੰਡ ਦੇ ਲੋਕ ਪਿੰਡ ਛੱਡ ਕੇ ਮੈਨੂੰ ਲੱਗਦੀ ਵੀਹ ਵੀਹ ਸਾਲ ਹੋ ਗਏ ਚਲੇ ਗਏ, ਉਹ ਵੋਟਾਂ ਉੱਥੇ ਵੀ ਭੁਗਤ ਰਹੇ ਨੇ, ਉਰੇ ਵੀ ਭੁਗਤ ਰਹੇ ਨੇ। ਇੱਕ ਪੋਪਰਿਆਂ ਸਾਡੇ ਪਿੰਡ ਦਾ ਪਰਿਵਾਰ ਇੱਕ ਪੋਪਰਿਆਂ ਬੈਠਿਆ, ਪੰਨੂਆਂ ਬੈਠਿਆ, ਸੌਰੀ ਪੰਨੂਆਂ ਦੇ ਵੀ ਬੈਠੇ, ਉੱਥੇ ਵੀ ਵੋਟਾਂ ਪਾ ਰਹੇ, ਇੱਥੇ ਵੀ ਵੋਟਾਂ ਪਾ ਰਹੇ। ਇੱਕ ਮਜੱਤੜੀ ਬੈਠਿਆ, ਉੱਥੇ ਵੀ ਵੋਟਾਂ ਪੈ ਰਹੀਆਂ, ਉਰੇ ਵੀ ਪੈ ਰਹੀਆਂ। ਇੱਕ ਕੈਲੋਂ ਬੈਠਿਆ ਪਰਿਵਾਰ, ਉਹ ਉੱਥੇ ਵੀ ਵੋਟਾਂ ਪਾ ਰਹੇ, ਉਰੇ ਵੀ ਪਾ ਰਹੇ। ਮੇਰੇ ਕੋਲ ਸਾਰੀਆਂ ਜਿਹੜੀਆਂ ਉਹਨਾਂ ਪਿੰਡਾਂ ਦੇ ਵੀ ਲਿਸਟਾਂ ਕਢਾਈ ਵੀ ਆ, ਜਿਨ੍ਹਾਂ ਕੋਲ ਡਬਲ ਡਬਲ ਵੋਟ ਕਰਦੇ। ਜੇ ਕਿਸੇ ਵਿਅਕਤੀ ਦੇ ਖਿਲਾਫ ਅਸੀਂ ਕਾਰਵਾਈ ਪਾਉਣੇ, ਫਿਰ ਲੋਕ ਕਹਿਣਗੇ ਸਾਡੇ ਤੇ ਕਾਰਵਾਈ ਕਰਾਈ ਹੈ। ਇਹ ਲੋਕਾਂ ਨੂੰ ਸਾਨੂੰ ਬੇਨਤੀ ਹੈ, ਜਿਹੜੇ ਬੀਐਲਓ ਨੇ ਇੱਥੇ ਦਾ ਸਾਡਾ ਮਾਨਯੋਗ ਐਮਐਲਏ ਸਾਹਿਬ ਹੈ ਤੇ ਡੀਸੀ ਮੋਹਾਲੀ, ਡੀਸੀ ਮੋਹਾਲੀ ਤੇ ਐਸਡੀਐਮ ਨੂੰ ਮੋਹਾਲੀ ਨੂੰ ਬੇਨਤੀ ਹੈ ਵੀ ਇਹ ਤੁਰੰਤ ਵੋਟਾਂ ਜਿਹੜੀਆਂ ਡਬਲ ਡਬਲ ਬਣੀਆਂ, ਮੈਂ ਚਾਰ ਜਿਹੜੀ ਸੌ ਸੌ ਵੋਟ, ਪੰਜਾਹ ਪੰਜਾਹ ਵੋਟਾਂ ਇੱਕ ਇੱਕ ਐਡਰੈਸ ਤੇ ਬਣੀਆਂ, ਇਹਨੂੰ ਕੱਟੀਆਂ ਜਾਣ। ਬੀਐਲਓ ਦੀ ਖਿਚਾਈ ਕਰੇ, ਜਿਹੜਾ ਬੀਐਲਓ ਕਾਰਵਾਈ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ, ਉਹਦੇ ਖਿਲਾਫ ਕਾਰਵਾਈ ਬਣਦੀ ਹੈ। ਤੇ ਸਹੀ ਤਰੀਕੇ ਨਾਲ ਇਹਨਾਂ ਦੀ ਡਿਊਟੀ ਲਾਉਂਦੇ ਵੀ ਘਰ ਘਰ ਜਾ ਕੇ ਵੈਰੀਫਿਕੇਸ਼ਨ ਕਰੋ। ਜਿਵੇਂ ਸੁੱਚਾ ਸਿੰਘ ਦੇ ਘਰ ਕਿੰਨੇ ਪਰਿਵਾਰ ਹੈ ਜੀ, ਮਿਹਰ ਸਿੰਘ ਦੇ ਘਰ ਦੇ ਕਿੰਨੇ ਜੀ ਹੈ ਜੀ, ਕੌਣ ਮਰ ਗਿਆ ਜੀ। ਹੁਣ ਬਹੁਤ ਸਾਰੇ ਬੰਦੇ ਜਿਨ੍ਹਾਂ ਦੇ ਮਰਿਆਂ ਦੀਆਂ ਵੋਟਾਂ ਪਈਆਂ ਗਈਆਂ, ਜਿਹੜੇ ਜਿਉਂਦੇ ਫਿਰਦੇ ਉਹਨਾਂ ਦੀ ਵੋਟ ਨਹੀਂ ਹੈਗੀ। ਅੱਛਾ, ਇੱਕ ਇੱਕ ਪਰਿਵਾਰ ਦੀਆਂ ਵੋਟਾਂ ਦੋ ਦੋ ਵਾਰਡਾਂ 'ਚ ਪਾਈ ਵੀਆਂ, ਜਿਵੇਂ ਮੈਂ ਮੇਰੀਆਂ ਵੋਟਾਂ ਗਈਆਂ, ਜਿਵੇਂ ਦੂਜੀ ਪਾਰਟੀ ਨੂੰ ਪਤਾ ਹੁੰਦਾ ਵੀ ਇਹ ਕਿਵੇਂ ਜਿੱਤੂਗਾ, ਇਹ ਕਿਵੇਂ ਵੋਟਾਂ ਪਾ ਸਕਦਾ। ਜਦੋਂ ਸਾਡੀਆਂ ਦਸ ਵੋਟਾਂ ਹੁੰਦੀਆਂ, ਦੋ ਵਾਰਡਾਂ 'ਚ ਪਾ ਦੇਣੀਆਂ, ਪੰਜ ਮੇਰੇ ਵਾਲੇ ਵਾਰਡ 'ਚ ਹੋ ਗਈਆਂ, ਪੰਜ ਦੂਜੇ ਵਾਰਡ 'ਚ ਹੋ ਗਈਆਂ। ਇਹ ਸਾਰੀ ਜਿਹੜੀ ਹੈਗੀ ਆਨਾਕਾਨੀ ਕਰਨ ਵਾਸਤੇ ਜਿਹੜੀ ਲੋਕਾਂ ਦੀ ਨਲਾਇਕੀ ਹੈ। ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਪਹਿਲਾਂ ਉਹ ਜਿਵੇਂ ਕਾਂਗਰਸ ਨੇ ਕਰਾਈਆਂ, ਹੁਣ ਆਮ ਆਦਮੀ ਪਾਰਟੀ ਵਾਲੇ ਜਿਹੜੇ ਵੋਟਾਂ ਦੀ ਤੋੜ ਭੰਨ ਕਰਾ ਰਹੇ, ਵਾਰਡਬੰਦੀ ਤੋੜ ਭੰਨ ਕਰਾਈ ਹੈ, ਇਹ ਤੋਂ ਗੁਰੇਜ਼ ਕਰਨ। ਤੇ ਤੁਹਾਡੇ ਰਾਹੀਂ ਇਹ ਬੇਨਤੀ ਹੈ ਡੀਸੀ ਮੋਹਾਲੀ ਨੂੰ, ਇਲੈਕਸ਼ਨ ਕਮਿਸ਼ਨ ਪੰਜਾਬ ਨੂੰ, ਮੋਹਾਲੀ ਨਗਰ ਨਿਗਮ ਵਿੱਚ ਜਿਹੜੀਆਂ ਵੋਟ ਵੋਟਰ ਸੂਚੀਆਂ ਗਈਆਂ, ਮੈਂ ਆਪਣੇ ਪਿੰਡ ਦੀ ਗੱਲ ਕਰ ਰਿਹਾ, ਬਾਕੀ ਜਿਹੜੇ ਛੇ ਪਿੰਡ ਨੇ ਵਿੱਚ ਆਏ ਵੇ ਉਹਨਾਂ ਦੀਆਂ ਵੀ ਚੈੱਕ ਕਰ ਲੈਣੀਆਂ ਚਾਹੀਦਾ। ਮੇਰੇ ਕੋਲ ਆਪਣੇ ਪਿੰਡ ਦਾ ਪੂਰਾ ਮੁਕੰਮਲ ਰਿਕਾਰਡ ਹੈ ਵੀ ਕਿਵੇਂ ਦੋ ਨੰਬਰੀ ਵੋਟਾਂ ਪਾਈ ਵੀਆਂ। ਜਦੋਂ ਬੰਦਾ ਵੋਟਾਂ ਹੀ ਜਾਲੀ ਪੈ ਜੂਗੀਆਂ, ਬੰਦਾ ਆਪਣੇ ਕਿਵੇਂ ਆਪਣਾ ਨੁਮਾਇੰਦਾ ਚੁਣੂਗਾ, ਕਿਵੇਂ ਆਪਣਾ ਐਮਸੀ ਚੁਣੂਗਾ, ਕਿਸ ਤਰ੍ਹਾਂ ਕਿਆ ਕੀ ਕਰੂਗਾ। ਅੱਛਾ, ਜਿਹੜੀ ਸੀਟ ਰਿਜ਼ਰਵ ਹੋਈ ਹੈ, ਜੇ ਸੀਟ ਰਿਜ਼ਰਵ ਹੋਈ ਹੈ ਤਾਂ ਸਾਰੇ ਜਿਹੜੇ ਰਿਜ਼ਰਵ ਲੋਕ ਨੇ ਉਹ ਇੱਕ ਵਾਰਡ 'ਚ ਆ ਜਾਣੇ ਚਾਹੀਦੇ। ਕਈ ਵਾਰੀ ਹੁੰਦਾ ਕੀ ਹੈ, ਰਿਜ਼ਰਵ ਸੀਟ ਕਰ ਦਿੰਦੇ, ਉਹਨਾਂ ਦੀ ਵੋਟਾਂ ਦਫਾੜ ਕਰ ਦਿੰਦੇ, ਦੋ ਵਾਰਡਾਂ 'ਚ ਪਾ ਦਿੰਦੇ। ਦੱਸੋ ਐਮਸੀ ਕਿਵੇਂ ਜਿੱਤੂਗਾ, ਕਿਵੇਂ ਕੀ ਕਰੂਗਾ, ਕਿਹੜੇ ਨੂੰ ਜਿਤਾਣਗੇ ਉਹ? ਜਿਹੜੀ ਰਿਜ਼ਰਵ ਵੋਟ ਹੈ, ਜੇ ਐਸੀ ਕੋਈ ਸੀਟ ਹੋਈ ਹੈ ਤਾਂ ਐਸੀ ਲੋਕਾਂ ਦੀ ਵੋਟ ਇੱਕ ਵਾਰਡ 'ਚ ਹੋਣੀ ਚਾਹੀਦੀ ਹੈ। ਜੇ ਇੱਕ ਪਰਿਵਾਰ ਤੇ ਚੁੱਲ੍ਹਾ ਚੱਲ ਰਿਹਾ, ਇੱਕ ਬਾਥਰੂਮ, ਇੱਕ ਲੈਟਰਿੰਗ, ਇੱਕ ਦਰਵਾਜ਼ਾ ਹੈਗਾ, ਉਹਨਾਂ ਦੀਆਂ ਵੋਟਾਂ ਦੋ ਦੋ ਵਾਰਡਾਂ 'ਚ ਨਾ ਪਾਈਆਂ ਜਾਣ। ਮੇਰੇ ਕੋਲ ਸੌ ਆਧਾਰ ਨਹੀਂ ਜੀ ਪਈ ਹੋਊਗੀ ਜਿਹੜੀਆਂ ਇੱਕ ਇੱਕ ਪਰਿਵਾਰ ਦੀਆਂ ਦੋ ਦੋ ਵਾਰਡਾਂ 'ਚ ਵੋਟਾਂ ਪਈਆਂ।
ਤੇ ਸਾਰਾ ਜਿਹੜਾ ਹੈਗਾ ਇਹ ਕੰਮਕਾਰ ਜਿਹੜਾ ਫੇਕ ਹੈ, ਇਹ ਬਹੁਤੀ ਦੇਰ ਨਹੀਂ ਚੱਲਦਾ।
ਅੱਛਾ ਕੁੰਬੜਾ
ਤੇ ਹੁਣ ਲੋਕਾਂ ਨੂੰ ਮੈਂ ਜਾਗਰੂਕ ਕਰਨਾ ਚਾਹੁੰਦਾ ਆਪਣੇ ਪਿੰਡ ਕੁੰਬੜੇ ਵਾਲਿਆਂ ਨੂੰ, ਚਾਹੇ ਉਹ ਮਦਨਪੁਰ ਹੋਏ, ਚਾਹੇ ਮੋਹਾਲੀ ਹੋਏ, ਸ਼ਾਹੀ ਮਾਜਰਾ ਹੋਏ, ਮਟੌਰ ਹੋਏ, ਸੋਹਾਣਾ ਹੋਏ। ਹੁਣ ਤੁਹਾਡੇ ਕੋਲੇ ਦੋ ਮਹੀਨੇ ਜਾਂ ਡੇਢ ਮਹੀਨਾ ਦਾ ਰੌਲਾ ਹੈਗਾ। ਹੁਣ ਆਪਣੀ ਆਬਜੈਕਸ਼ਨ ਦਿਓ, ਵੋਟਾਂ ਦੀ ਸੁਧਾਈ ਕਰਾਓ ਤੇ ਬੀਐਲਓ ਦੀ ਡਿਊਟੀ ਲਾਓ। ਜਿਹੜਾ ਬੀਐਲਓ ਨਹੀਂ ਕੰਮ ਕਾਰ ਕਰਦਾ, ਉਹਦੇ ਖਿਲਾਫ ਕਾਰਵਾਈ ਵੀ ਬਣਦੀ ਹੈ। ਤੇ ਉਹ ਖਾਨਾ ਪੂਰਤੀ ਕਰਦੇ ਨੇ, ਆਪਣਾ ਸਮਾਂ ਪਾ ਕੇ ਖਾਨਾ ਪੂਰਤੀ ਗਏ ਤੇ ਜੀ ਚੈੱਕ ਕਰਿਆ ਜੀ, ਠੀਕ ਹੈ ਜੀ। ਉਹ ਸਾਰੀਆਂ ਵੋਟਾਂ ਜਿਹੜੀਆਂ ਮਰੇ ਹੋਏ ਬੰਦੇ ਮਰ ਗਏ ਜੀ, ਉਹਨਾਂ ਦੀ ਕੱਟਣੀਆਂ ਚਾਹੀਦੀਆਂ। ਜਿਹੜੇ ਬੰਦੇ ਪਿੰਡ ਛੱਡ ਕੇ ਚਲੇ ਗਏ, ਉਹਨਾਂ ਦੀਆਂ ਕੱਟ ਦੇਣੀਆਂ ਚਾਹੀਦੀਆਂ। ਪ੍ਰਵਾਸੀ ਲੋਕਾਂ ਦੀਆਂ ਵੋਟਾਂ ਕੱਟ ਹੋਣਗੀਆਂ, ਕਿਰਾਏਦਾਰਾਂ ਦੀਆਂ ਵੋਟਾਂ ਕੱਟ ਹੋਣਗੀਆਂ, ਤਾਂ ਕਿ ਲੋਕ ਆਪਣਾ ਕੋਈ ਨੁਮਾਇੰਦਾ, ਕੋਈ ਐਮਸੀ ਜਿਹਨੂੰ ਲੋਕ ਚਾਹਣਗੇ, ਜਿਹੜਾ ਕੋਈ ਕੰਮ ਕਾਰ ਚੰਗਾ ਕਰਦਾ ਹੋਊਗਾ, ਉਹਨੂੰ ਲੋਕ ਚੁਣ ਲੈਣਗੇ।
ਅੱਛਾ, ਪਿੱਛੇ ਜੇ ਕੁੰਬੜਾ ਸਾਹਿਬ ਮਦਨ ਅ, ਜਗਤਪੁਰੇ ਦੇ ਵਿੱਚ ਕਾਫੀ ਰੌਲਾ ਪਿਆ ਸੀ, ਉਹਦੇ ਬਾਰੇ ਕੀ ਕਹੋਗੇ ਕਿ ਇਸੇ ਗੱਲ ਦੀ ਨਲਾਇਕੀ ਸੀ ਉਹ?
ਜਗਤਪੁਰਾ ਇਹ ਸੀ ਵੀ ਜਿਵੇਂ ਪੰਦਰਾਂ ਸੌ ਜਾਂ ਅਠਾਰਾਂ ਸੌ ਵੋਟ ਹੈ, ਜੇ ਸੱਤ ਸੌ ਪਿੰਡ ਦੀ ਵੋਟ ਬਣ ਗਈ, ਨੌ ਸੌ ਜਾਂ ਹਜ਼ਾਰ ਪ੍ਰਵਾਸੀਆਂ ਦੀ ਬਣ ਗਈ। ਹੁਣ ਜਦ ਲੋਕ ਚੀਕਣ ਲੱਗੇ ਆ ਵੀ ਜਿਹੜੀ ਸੱਤ ਸੌ ਵੋਟ ਹੈ, ਪੰਚਾਇਤ ਸੱਤ ਸੌ ਵੋਟ ਵਾਲੀ ਦੀ ਬਣਨੀ, ਜਿਹਦੀ ਹਜ਼ਾਰ ਵੋਟ ਹੈ ਉਹ ਬਣਾਉਗੇ। ਜਦੋਂ ਸਾਰੀਆਂ ਪੰਚਾਇਤਾਂ ਪ੍ਰਵਾਸੀਆਂ ਦੀ ਬਣ ਜਾਣਗੇ, ਫਿਰ ਸਾਡੇ ਲੋਕ ਪੰਜਾਬੀ ਕੀ ਕਰਨਗੇ? ਇੱਥੇ ਦੋ ਪੰਚਾਇਤਾਂ ਹੁਣ ਵੀ ਸਾਡੇ ਕੋਲ, ਬੜਮਾਜਰਾ ਕਲੋਨੀ ਦੀ ਲਾ ਲਓ ਤੇ ਬਲੌਂਗੀ ਦੀ ਲਾ ਲਓ, ਸਾਡੇ ਕੋਲ ਪ੍ਰਵਾਸੀਆਂ ਦੇ ਦੋ ਤਿੰਨ ਪੰਚਾਇਤਾਂ ਮੋਹਾਲੀ 'ਚ ਹੋ ਗਈਆਂ। ਜੇ ਉਹਨਾਂ ਦੀ ਰੇਸ਼ੋ ਵਧੂਗੀ, ਉਹਨਾਂ ਦੀ ਵੋਟਾਂ ਵਧਾਉਂਗੇ। ਪਹਿਲਾਂ ਤਾਂ ਅਸੀਂ ਆਪਣੇ ਪਾਣ ਵਾਸਤੇ ਵੋਟਾਂ ਵਧਾ ਲੈਂਦੇ ਆਪਣੇ ਲਾਲਚ ਦੇ ਮਾਰੇ। ਜਦੋਂ ਉਹਨਾਂ ਦੀ ਰੇਸ਼ੋ ਵਧ ਗਈ, ਉਹਨਾਂ ਨੇ ਆਪਣੀ ਪੰਚਾਇਤ ਬਣਾ ਲੈਣੀ, ਆਪਣੇ ਐਮਸੀ ਬਣਾ ਲੈਣੇ। ਇਹ ਲੋਕ ਜਿਹੜੇ ਹੈਗੇ ਆਪਣੇ ਹੱਕਾਂ ਤੋਂ ਵਾਂਝੇ ਰਹਿਣਗੇ ਤੇ ਇੱਥੇ ਜਿਹੜਾ ਪ੍ਰਵਾਸੀਆਂ ਦੀ, ਬਿਹਾਰੀਆਂ ਦੀ ਪੰਚਾਇਤਾਂ ਚਲੇ ਕਰੂੰਗਾ, ਬਿਹਾਰੀਆਂ ਦੇ ਐਮਸੀ ਚਲੇ ਕਰੂੰਗਾ।
ਅੱਛਾ ਕੁੰਬੜਾ ਸਾਹਿਬ, ਇਹਦੇ ਪਿੱਛੇ ਤੁਸੀਂ ਕੀ ਨਲਾਇਕੀ ਸਮਝਦੇ ਹੋ ਜਾਂ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ?
ਇਹ ਜਾਣਬੁੱਝ ਕੇ ਕੀਤਾ ਜਾ ਰਿਹਾ। ਜਿਹੜੇ ਆਪਣੇ ਲੋਕ ਹੈ, ਆਪਣੇ ਫਾਇਦੇ ਵਾਸਤੇ ਪਹਿਲਾਂ ਲੋਕਾਂ ਨੂੰ ਵੋਟਾਂ ਬਣਾਉਂਦੇ ਨੇ, ਫਿਰ ਜਦੋਂ ਦੋ ਚਾਰ ਵਾਰੀ ਖੜ ਜਾਂਦੇ, ਬਣ ਜਾਂਦੇ, ਜਦੋਂ ਉਹਨਾਂ ਦੀ ਰੇਸ਼ੋ ਵੱਧ ਗਈ, ਤਗਾਦ ਵੱਧ ਗਈ, ਉਹਨਾਂ ਨੇ ਆਪਣਾ ਐਮਸੀ, ਉਹਨਾਂ ਦਾ ਹੱਕ ਹੈਗਾ। ਜਿਹੜਾ ਬੰਦਾ ਵੋਟਰ ਹੈ ਉਹ ਖੜਨੇ ਦਾ ਹੱਕਦਾਰ ਹੈਗਾ, ਉਹ ਖੜ ਸਕਦਾ, ਐਮਸੀ ਬਣ ਸਕਦਾ, ਪੰਚ ਸਰਪੰਚ ਬਣ ਸਕਦਾ ਜਦੋਂ ਵੋਟ ਬਣ ਗਈ।
ਕੁੰਬੜਾ ਸਾਹਿਬ, ਜਿਹੜੀ ਇਹ ਲਿਸਟ ਹੈ ਗਲਤ ਬਣਾਈ ਆ, ਇਹ ਸਰਪੰਚ ਦਾ ਧਿਆਨ ਚ ਹੈਗੇ ਜਾਂ ਨਹੀਂ ਹੈ?
ਮੈਂ ਕਿਹਾ ਜੀ ਅਸੀਂ ਪ੍ਰਸ਼ਾਸਨ ਨੂੰ ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਦੱਸਿਆ। ਪਹਿਲਾਂ ਲਿਖਤੀ ਕੰਪਲੇਂਟ ਆਹ ਲਿਖਤੀ ਕੰਪਲੇਂਟਾਂ ਰਜਿਸਟਰੀਆਂ ਕਰਕੇ ਦੋ ਹਜ਼ਾਰ ਇੱਕੀ ਚ, ਜਿਵੇਂ ਮੇਰੇ ਪਿੰਡ ਆ ਨਗਰ ਨਿਗਮ ਮੋਹਾਲੀ ਦੀਆਂ ਨਗਰ ਇੱਕੀ ਚ ਪਈਆਂ ਸੀ, ਅਸੀਂ ਇੱਕੀ ਚ ਲਿਖਤੀ ਦਰਖਾਸਤਾਂ ਦਈਆਂ ਦੀਆਂ, ਪਰ ਪੰਜ ਸਾਲ ਬੀਤਣ ਦੇ ਬਾਅਦ ਵੀ ਦੁਬਾਰਾ ਇਲੈਕਸ਼ਨ ਤਾਂ ਆ ਗਿਆ, ਪਰ ਵੋਟਾਂ ਉੱਥੇ ਦੀਆਂ ਉੱਥੇ ਖੜੀਆਂ, ਸੂਚੀਆਂ ਉੱਥੇ ਦੇ ਉੱਥੇ ਖੜੀਆਂ। ਫਾਰਮੈਲਿਟੀ ਕਰਕੇ ਪੂਰੇ ਜਿਹੜੇ ਬੀਐਲਓ ਨਿਕਲ ਜਾਂਦੇ, ਉਹ ਆਪਣਾ ਭੱਤਾ ਲੈਂਦੇ, ਤਨਖਾਹ ਲੈਂਦੇ, ਨਜ਼ਾਰੇ ਲੈ ਰਹੇ, ਕੋਈ ਦੇਖਣ ਵਾਲਾ ਨਹੀਂ ਹੈ। ਅੰਨੀ ਪੀਰ ਹੀ ਕੁੱਤੇ ਚੱਟ ਰਹੇ ਆ, ਇੱਥੇ ਪੁੱਛਦਾ ਕੋਈ ਨਹੀਂ ਹੈ।
ਅੱਛਾ ਕੁੰਬੜਾ ਸਾਹਿਬ, ਇਹ ਤੁਹਾਡੇ ਪਿੰਡ ਦੀ ਹੀ ਅ, ਹੈਗੀ ਪ੍ਰੋਬਲਮ ਜਾਂ ਪੂਰੇ ਜ਼ਿਲ੍ਹਾ ਮੋਹਾਲੀ ਦੇ ਵਿੱਚ?
ਮੈਂ ਕਿਹਾ ਜੀ ਜ਼ਿਲ੍ਹਾ ਮੋਹਾਲੀ 'ਚ ਸਾਰੇ ਹੀ ਪ੍ਰੋਬਲਮ ਹੈਗੀ, ਪਰ ਮੇਰੇ ਕੋਲ ਆਪਣੇ ਪਿੰਡ ਦੇ ਜਿਹੜੇ ਸਾਰੇ ਪੁਖਤਾ ਸਬੂਤ ਹੈ, ਲਿਸਟਾਂ ਪਈਆਂ। ਮੈਂ ਤੁਹਾਨੂੰ ਦੱਸ ਸਕਦਾ ਕਿਹੜੇ ਕਿਹੜਾ ਬੰਦਾ ਜਾਲੀ ਹੈ, ਕਿਹੜਾ ਫਰਜ਼ੀ ਹੈ, ਕਿਹੜਾ ਪਿੰਡ ਦਾ ਲੋਕ ਹੈ, ਜਿਹੜਾ ਅਸਲ ਵੋਟ ਵੋਟ ਦਾ ਹੱਕਦਾਰ ਹੈ।
ਇਹ ਲੋਕਾਂ ਨੂੰ ਇੱਕ ਜਾਗਰੂਕਤਾ ਨਹੀਂ ਕਰਨੀ ਚਾਹੀਦੀ ਤੁਹਾਡੇ ਮਤਲਬ ਨਾਲ ਬਈ ਪਿੰਡ ਪਿੰਡ ਦੇ ਵਿੱਚ ਮੋਹਤਬਰ ਬੰਦੇ ਖੁਦ ਆਪਣੀ ਜ਼ਿੰਮੇਵਾਰੀ ਸਮਝਣ?
ਅਸੀਂ ਜਿਹੜੀ ਮੁਹਿੰਮ ਤੋਰੀ ਸੀ, ਕੁੰਬੜੇ ਪਿੰਡ ਤੋਂ ਸ਼ੁਰੂ ਕਰੀ ਸੀ ਵੀ ਸਾਰੇ ਪੰਜਾਬ 'ਚ ਮੁਹਿੰਮ ਚੱਲ ਜੇ, ਜਿਹੜੀ ਪ੍ਰਵਾਸੀ ਵੋਟਾਂ ਦੋ ਦੋ ਪਾਸੇ ਬਣਾਈ ਬੈਠੇ, ਦੋ ਦੋ ਪਾਸੇ ਬੈਨੀਫਿਟ ਲੈ ਰਹੇ। ਜਦੋਂ ਉਧਰ ਇਲੈਕਸ਼ਨ ਹੁੰਦਾ, ਟ੍ਰੇਨਾਂ ਭਰ ਭਰ ਕੇ ਜਾਂਦੀਆਂ ਤੇ ਉਧਰ ਵੋਟਾਂ ਪਾ ਕੇ ਆਉਂਦੇ। ਜਦੋਂ ਵੋਟਾਂ ਇੱਧਰ ਹੁੰਦੀਆਂ ਤਾਂ ਇੱਥੇ ਲੋਕਾਂ ਦੇ ਕੱਪੜੇ ਪਾੜਦੇ ਆ, ਲੋਕ ਪੈਸੇ ਵੰਡਦੇ ਆ। ਉਹ ਲੋਕਾਂ ਨੂੰ ਜਿਹੜਾ ਦੋ ਦੋ ਪਾਸੇ ਬੈਨੀਫਿਟ ਨਹੀਂ ਮਿਲਣਾ ਚਾਹੀਦਾ, ਵੋਟ ਇੱਕ ਪਾਸੇ ਚਾਹੀਦੀ ਹੈ। ਇਹ ਵੈਸੇ ਵੀ ਚਾਰ ਸੌ ਵੀ ਹੈ, ਠੱਗੀ ਠੋਰੀ ਵੀ ਹੈ, ਧੋਖਾਧੜੀ ਵੀ ਹੈ। ਜੇ ਕੋਈ ਬੰਦਾ ਡਬਲ ਵੋਟ ਪਾਉਂਦਾ, ਮੇਰੇ ਕੋਲ ਪਾਈ ਵੀ ਹੈ, ਦੋਨੇ ਪਾਸੇ ਚੱਕ ਲਓ, ਉਹਦੇ ਖਿਲਾਫ ਐਫ ਆਈ ਆਰ ਦਰਜ ਕਰਨਾ ਵੀ ਜਿਹੜਾ ਸਰਕਾਰ ਦਾ ਕੰਮ ਬਣਦਾ ਹੈ ਜਦੋਂ ਦੋ ਪਾਸੇ ਵੋਟ ਪਾਉਂਦਾ ਹੈ।
ਤੁਹਾਡਾ ਮਤਲਬ ਤੁਸੀਂ ਪ੍ਰਵਾਸੀ ਦੀ ਵੋਟ ਦੇ ਵਿਰੋਧ ਵਿੱਚ ਨਹੀਂ ਹੋ, ਜਿਹੜੀਆਂ ਡਬਲ ਨੇ ਉਹਨਾਂ ਦੇ ਵਿਰੋਧ 'ਚ?
ਮੈਂ ਕਿਹਾ ਜੀ ਡਬਲ ਹੈ ਚਾਹੇ ਉਹ ਪੰਜਾਬੀ ਹੈ, ਜਿਹਦੀ ਡਬਲ ਵੋਟ ਹੈ, ਚਾਹੇ ਉਹ ਪੰਜਾਬੀ ਹੈ ਚਾਹੇ ਪ੍ਰਵਾਸੀ ਹੈ, ਉਹਨਾਂ ਦੀਆਂ ਵੋਟਾਂ ਕੱਟੀਆਂ ਹੋਣੀਆਂ ਚਾਹੀਦੀਆਂ। ਜਿਹੜੇ ਪਿੰਡ ਛੱਡ ਕੇ ਚਲੇ ਗਏ ਬੰਦੇ, ਮਰ ਗਏ, ਉਹਨਾਂ ਦੀਆਂ ਕੱਟੀਆਂ ਹੋਣੀਆਂ ਚਾਹੀਦੀਆਂ। ਅਸਲ ਵੋਟਰ ਜਿਹੜਾ ਪਿੰਡ ਦਾ, ਪਿੰਡ ਦੇ ਵਿੱਚ ਜ਼ਮੀਨ ਹੈ, ਉਹਦਾ ਘਰਦਾਰ ਹੈ, ਚਾਹੇ ਉਹ ਪ੍ਰਵਾਸੀ ਵੀ ਹੋਏ, ਉਹ ਵੀ ਇਹ ਵੋਟ ਦਾ ਹੱਕਦਾਰ ਹੈ। ਜਿਹਨੇ ਪ੍ਰਾਪਰਟੀ ਲੈ ਲਈ, ਘਰ ਲੈ ਲਿਆ, ਉਹ ਨਹੀਂ ਕਟਾ ਸਕਦੇ। ਜਿਹੜੇ ਵੈਸੇ ਕਿਰਾਏਦਾਰ ਹੈ, ਜਿਨ੍ਹਾਂ ਦੀ ਕੋਈ ਪ੍ਰਾਪਰਟੀ ਨਹੀਂ ਹੈ, ਕੋਈ ਜਾਇਦਾਦ ਨਹੀਂ ਹੋਰ ਦੀ, ਉਹਨਾਂ ਦੇ ਰਾਸ਼ਨ ਕਾਰਡ, ਆਧਾਰ ਕਾਰਡ, ਇਹ ਵੋਟਰ ਕਾਰਡ ਕੱਟਣੇ ਚਾਹੀਦੇ।
ਹਾਂਜੀ ਮਲਵਾ ਸਾਹਿਬ, ਜਿਹੜਾ ਅੱਜ ਆਪਣੇ ਕੁੰਭੜਾ ਸਾਹਿਬ ਨੇ ਮੁੱਦਾ ਚੁੱਕਿਆ ਹੈਗਾ, ਜਿਹੜੀਆਂ ਇਲੈਕਸ਼ਨਾਂ ਦੀ ਆਹ ਲਿਸਟ ਹੈਗੀ ਆ, ਵੋਟਾਂ ਦੀ ਲਿਸਟ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਤੁਹਾਡੇ ਮੀਡੀਆ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਸੱਚੀ ਪੁ- ਸੁੱਚੀ ਗੱਲ ਅੱਗੇ ਪਹੁੰਚਾਉਂਦੇ ਹੋ। ਰਹੀ ਵੋਟਾਂ ਦੀ ਗੱਲ, ਆ ਤੁਸੀਂ ਬਿਹਾਰ ਚ ਹੁਣੇ ਦੇਖਿਆ ਕਿੰਨੀਆਂ ਜਾਲੀ ਵੋਟਾਂ ਉੱਥੇ ਬਣੀਆਂ, ਤੇ ਇਹ ਵੀ ਛੱਬੀ ਨੰਬਰ ਵਾਰਡ ਇੱਕ ਕੁੰਬੜੇ ਦੀ ਚਲੋ ਗੱਲ ਕਰ ਲਈਏ ਆਪਾਂ, ਇਹਦੇ ਵਿੱਚ ਜਾਲੀ ਵੋਟਾਂ ਬਹੁਤ ਨੇ ਤੇ ਮਰੇ ਹੋਇਆਂ ਦੀ ਵੀ ਵੋਟਾਂ ਬਹੁਤ ਏ। ਜਿਹੜੇ ਲੋਕੀ ਵੀਹ ਵੀਹ ਸਾਲ ਤੋਂ ਪਿੰਡ ਛੱਡੀ ਬੈਠੇ, ਉਹਨਾਂ ਦੀ ਵੋਟਾਂ ਪਿੰਡ ਦੇ ਵਿੱਚ ਬਣੀਆਂ ਹੋਈਆਂ ਹਾਲੇ। ਦੂਸਰਾ, ਜਿਹੜੇ ਪ੍ਰਵਾਸੀ ਵੀਰ ਹੈ, ਅਸੀਂ ਉਹਨਾਂ ਦੇ ਵਿਰੁੱਧ ਨਹੀਂ ਹੈਗੇ, ਠੀਕ ਹੈ, ਪਰ ਉਹਨਾਂ ਦੀ ਡਬਲ ਵੋਟ ਕਿਉਂ ਹੈ? ਉਹ ਇੱਥੇ ਹੀ ਪਾਉਂਦੇ, ਉੱਥੇ ਵੀ ਜਾ ਕੇ ਪਾਉਂਦੇ, ਤੇ ਬੈਨੀਫਿਟ ਇੱਥੇ ਵੀ ਲੈਂਦੇ, ਉੱਥੇ ਆਪਣੇ ਏਰੀਆ 'ਚ ਵੀ ਲੈਂਦੇ ਜਾ ਕੇ, ਉਹ ਕਿਸੇ ਦਾ ਅੱਗਾ ਮਾਰਦੇ ਆ। ਤੇ ਇਸ ਕਰਕੇ ਜਿਹੜੇ ਬੀਐਲਓ ਹੈ, ਉਹ ਬਹੁਤ ਮਿਲੀ ਭੁਗਤ ਨਾਲ, ਮੈਂ ਤਾਂ ਕਹਿੰਦਾ ਮਿਲੀ ਭੁਗਤ ਨਾਲ, ਇਹ ਜਿਹੜੀ ਮੌਜੂਦਾ ਗਵਰਨਮੈਂਟ ਹੈ ਉਹਦੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ। ਜਿਹੜੀ ਜਾਲੀ ਵੋਟਾਂ ਇਹਦੇ ਵਿੱਚ ਬਣਾਈਆਂ ਹੋਈਆਂ, ਕੱਟੀਆਂ ਨਹੀਂ ਗਈਆਂ, ਇਹ ਬੀਐਲਓ ਦੀ ਨਲਾਇਕੀ ਹੈ ਜੀ। ਕਿਉਂ ਨਹੀਂ ਉਹਨਾਂ ਨੂੰ ਚੈੱਕ ਕੀਤਾ ਗਿਆ? ਉਹਨਾਂ ਦਾ ਫਰਜ਼ ਬਣਦਾ ਘਰ ਘਰ ਜਾ ਕੇ ਦੇਖੋ ਕਿ ਕਿਹੜੀ ਵੋਟ ਇੱਥੇ ਹੈ, ਕਿਹੜੀ ਨਹੀਂ ਹੈ। ਜਿਹੜੀ ਅਸਲੀ ਵਸਿੰਦੇ ਪਿੰਡ ਦੇ, ਉਹਨਾਂ ਦੀ ਵੋਟ ਵੀ ਮੇਰੇ ਖਿਆਲ ਹੈ ਨਹੀਂ ਕਿ ਨਹੀਂ। ਜਾਲੀ ਵੋਟਾਂ ਬਹੁਤ ਹੈ ਹਾਂਜੀ, ਕਈ ਕਈ ਸਾਲ ਤੋਂ ਪਿੰਡ ਛੱਡਿਆ ਹੋਇਆ ਉਹਨਾਂ ਲੋਕਾਂ ਨੇ, ਉਹਨਾਂ ਫੇਰ ਵੀ ਹਾਲੇ ਵੀ ਇੱਥੇ ਹੋ ਰਹੀ ਹੈ ਵੋਟ ਸ਼ੋਅ ਕਰ ਰਹੇ ਆ। ਤੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਮੀਡੀਆ ਅੱਗੇ ਵੀ ਬੇਨਤੀ ਹੈ ਕਿ ਇਹ ਇਹਨੂੰ ਠੱਲ ਪਾਇਆ ਜਾਵੇ, ਅਸਲੀ ਬੰਦਿਆਂ ਦੀ ਜਿਹੜੀ ਵੋਟ ਉਹ ਰੱਖੀ ਜਾਵੇ ਤੇ ਬਾਕੀ ਕੱਟੀ ਜਾਵੇ। ਇਹ ਤੁਸੀਂ ਮੀਡੀਆ ਲੋਕ ਵੀਰ ਅੱਗੇ ਗੱਲ ਪਹੁੰਚਾਓ ਜੀ। ਧੰਨਵਾਦ ਜੀ।
ਹਾਂਜੀ, ਆਪਣੇ ਕਰਮ ਸਿੰਘ ਜੀ, ਕੀ ਕਹਿਣਾ ਤੁਹਾਡਾ ਇਹਨਾਂ ਵੋਟਾਂ ਦੇ ਬਾਰੇ, ਜਿਹਦੇ ਬਾਰੇ ਪਹਿਲੇ ਵੀ ਕਈ ਵਾਰੀ ਰੌਲਾ ਪੈ ਚੁੱਕਾ?
ਹਾਂਜੀ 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 ਆ ਚਲੋ ਆ ਤਾਂ ਪ੍ਰਧਾਨ ਜੀ ਨੇ ਕਦਮ ਪੱਟ ਲਿਆ ਇੱਧਰ ਕੁੰਬੜੇ ਦਾ। ਸ਼ਾਇਦ ਜੇ ਬੀਐਲਓ ਡੂੰਘਾਈ ਨਾਲ ਦੇਖਿਆ ਨਾ, ਹੋਰ ਪਿੰਡਾਂ 'ਚ ਵੀ ਹੋਣਾ ਆ। ਆ ਇਕੱਲੇ ਕੁੰਬੜੇ 'ਚ ਨਹੀਂ, ਸਾਰੇ ਪਿੰਡਾਂ 'ਚ ਹੋਊਗਾ। ਆਹ ਨਹੀਂ ਆਪਾਂ ਕਹਿ ਸਕਦੇ ਵੀ ਆਪਾਂ ਚੰਗਾ ਬੰਦਾ ਚੁਣ ਸਕਦੇ ਹਾਂ, ਜਿਹੜਾ ਬੰਦਾ ਕੰਮ ਕਰੂਗਾ ਲੋਕਾਂ ਦੇ ਜਾਂ ਪਿੰਡ ਦਾ ਕੋਈ ਸੁਧਾਰ ਕਰੂਗਾ। ਆਪਾਂ ਜਿਹੜੀ ਜਾਲੀ ਵੋਟਾਂ ਨਾਲ ਤਾਂ ਕੋਈ ਚਾਹੇ ਮਾੜਾ ਬੰਦਾ ਚੁਣ ਲਿਓ, ਆਪਾਂ ਵੋਟਾਂ ਨੇ ਉਹ ਕਰਨਾ, ਵੋਟ ਰਾਜ ਹੈ। ਹੁਣ ਤੁਸੀਂ ਦੇਖਿਆ ਹੀ ਹੈ ਉੱਥੇ ਬਿਹਾਰ 'ਚ ਵੀ ਕਿਆ ਹੋਇਆ। ਤੁਸੀਂ ਬਿਹਾਰ ਨੂੰ ਕਾਹਨੂੰ ਦੇਖ ਰਹੇ, ਆਪਣੇ ਉੱਥੇ ਬੰਨੇ ਚੰਨੇ ਹੋ ਰਿਹਾ, ਆਪਣੇ ਪਿੰਡਾਂ 'ਚ ਹੋ ਰਿਹਾ। ਆ ਤਾਂ ਤੁਸੀਂ ਪ੍ਰੈਸ ਵਾਲੇ ਜੇ ਥੋੜਾ ਕਦਮ ਪੱਟੂਗੇ, ਥੋੜਾ ਬਹੁਤਾ ਆ ਦਿਖਾਉਂਗੇ ਨਾ ਇਹਨਾਂ ਨੂੰ, ਤਸਵੀਰ ਤਾਂ ਕਿਤੇ ਥੋੜਾ ਬਹੁਤਾ ਜੇ ਬੀਐਲਓ ਦੇ ਕੰਨਾਂ 'ਚ ਪੈ ਗਈ ਤਾਂ ਵੋਟਾਂ ਕੱਢ ਜੂਗੀਆਂ, ਨਹੀਂ ਆ ਫਰਾਡ ਹੋਈ ਹੋ ਜਾਣਾ ਹੈ।
ਜਾਲੀ
ਇਸ ਕਰਕੇ ਜਿੰਨੀਆਂ ਵੀ ਜਾਲੀ ਵੋਟਾਂ ਕੱਢਣੀਆਂ ਚਾਹੀਦੀਆਂ।
ਜਾਲੀ ਵੋਟਾਂ ਜਾਲੀ ਵੋਟਾਂ ਪਾ ਕੇ ਜਾਲੀ ਉਹ ਬੰਦਾ ਚੁਣਿਆ ਜਾਊਗਾ, ਅਸਲ ਬੰਦਾ ਨਹੀਂ ਚੁਣਿਆ ਜਾਊਗਾ।
ਹਾਂ,
ਜਾਲੀ ਵੋਟਾਂ ਭੁਗਤ ਕੇ ਜਾਲੀ ਬੰਦਾ ਹੀ ਚੁਣਿਆ ਜਾਊਗਾ, ਜਾਲੀ ਲੋਕਾਂ ਦੇ ਕੰਮ ਨਹੀਂ ਕਰਨਗਾ।
ਹਾਂ
ਤੇ ਇਹਦਾ ਪੰਜ ਸਾਲ ਲੋਕ ਫੇਰ ਠੋਕਰਾਂ ਖਾਂਦੇ ਰਹੋਗੇ ਜਿਵੇਂ ਪਹਿਲਾਂ ਹੋ ਰਿਹਾ ਲੋਕਾਂ ਨਾਲ।
ਹੁਣ ਕੁੰਭੜਾ ਸਾਹਿਬ, ਫਿਰ ਕੀ ਅੱਗੇ ਵਿਚਾਰ ਕੀ ਹੈ ਇਹਦੇ ਇਸ ਮੁਹਿੰਮ ਬਾਰੇ, ਕੀ ਅੱਗੇ ਤੁਹਾਡਾ ਪਲਾਨ ਹੈ?
ਅਸੀਂ ਇਹ ਸਾਰੇ ਬੰਦਿਆਂ ਨੂੰ ਅੱਜ ਜਿਹੜਾ ਜਾਗਰੂਕ ਕਰਦੇ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ, ਨਹੀਂ ਤਾਂ ਅਸੀਂ ਜਿਹੜੀਆਂ ਪਹਿਲੀਆਂ ਦਰਖਾਸਤਾਂ ਇਹ ਦੋ ਹਜ਼ਾਰ ਇੱਕੀ ਦੀਆਂ ਦਿੱਤੀਆਂ ਹੋਈਆਂ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਤੇ ਇੱਥੇ ਜਿਹੜਾ ਹੈਗਾ ਡੀਸੀ ਮੋਹਾਲੀ ਨੂੰ, ਦੁਬਾਰੇ ਰਿਪੀਟ ਕਰਕੇ, ਨਹੀਂ ਤਾਂ ਫਿਰ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਇਹਨਾਂ ਕਰਕੇ, ਤੇ ਕੋਰਟ ਦਾ ਦਰਵਾਜ਼ਾ ਖੜਕਾ ਕੇ ਡੀਸੀ ਮੋਹਾਲੀ ਨੂੰ ਦੱਸਾਂਗੇ ਵੀ ਕਿਹੜੀਆਂ ਵੋਟਾਂ ਕੱਟਣੀਆਂ ਸੀ, ਕਿਹੜੀਆਂ ਨਹੀਂ ਕੱਟਣੀਆਂ ਸੀ, ਚਾਹੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇ, ਧਰਨਾ ਲਾਉਣਾ ਪਵੇ, ਚਾਹੇ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇ। ਇਹ ਇਲੈਕਸ਼ਨ ਕਮਿਸ਼ਨ ਮੋਹਾਲੀ ਜਿਹੜਾ ਡੀਸੀ ਹੈ, ਪਹਿਲਾ ਸਟੇਜ ਜਿਹੜੀ ਡੀਸੀ ਐਸਡੀਐਮ ਦੀ ਹੈ, ਦੂਸਰਾ ਜਿਹੜਾ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਹੈ ਸਾਡਾ ਸਤਾਰਾਂ 'ਚ ਬੈਠਿਆ, ਉਹਨਾਂ ਨੂੰ ਬੇਨਤੀ ਤੁਹਾਡੇ ਰਾਹੀਂ ਹੈਗੀ, ਨਹੀਂ ਫਿਰ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਊਗਾ, ਇਹਨਾਂ ਲੋਕਾਂ ਨੂੰ ਨਿਆਂ ਇਨਸਾਫ ਦਵਾਂਗੇ।
ਧੰਨਵਾਦ।